ਦੇ ਹਲਕਾ ਸਨੌਰ ਦੇ ਵਿੱਚ ਪ੍ਰੋਗਰਾਮ ਕਰਾਇਆ ਗਿਆ, ਜਿਸ ਦੇ ਵਿੱਚ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ amrinder singh raja warring ਅਤੇ ਪ੍ਰਤਾਪ ਬਾਜਵਾ ਪਹੁੰਚੇ। ਉਹਨਾਂ ਨੇ ਕਾਂਗਰਸ ਦੇ ਵਰਕਰ ਦੇ ਨਾਲ ਮੁਲਾਕਾਤ ਕੀਤੀ। ਦੋ ਹਜ਼ਾਰ ਸਤਾਈ ਦੇ ਵਿੱਚ ਆਉਣ ਵਾਲੇ ਇਲੈਕਸ਼ਨਾਂ ਦੀ ਤਿਆਰੀ ਕੀਤੀ ਹੈ ਅਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਮੁੱਖ ਮੰਤਰੀ ਪੰਜਾਬ ਦੇ ਉੱਤੇ ਕਈ ਇਲਜ਼ਾਮ ਲਗਾਏ ਨੇ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਜੋ ਇਸ ਵਕਤ ਹਾਲਾਤ ਨੇ, ਆਮ ਆਦਮੀ ਪਾਰਟੀ ਉਸ ਦੀ ਪੂਰੀ ਜ਼ਿੰਮੇਦਾਰ ਹੈ।
ਸਾਹਿਬ ਕਿਉਂਕਿ ਜਿੱਤੇਗੀ ਕਾਂਗਰਸ ਦੇ ਨਾਮ ਨਾਲ ਔਰ ਨਾਲ ਹੀ ਗਾਂਧੀ ਸਾਹਿਬ ਕਿਉਂਕਿ ਸਾਡੇ ਮੈਂਬਰ ਆਫ ਪਾਰਲੀਮੈਂਟ ਨੇ ਉਹਦੀ ਸ਼ੁਰੂਆਤ ਕੀਤੀ ਸੀ। ਅੱਜ ਜਿਹੜਾ ਉਹ ਦੂਜਾ ਕਾਰਜਕ੍ਰਮ ਹੈ, ਕਿਉਂਕਿ ਅਸੀਂ ਬਲਾਕ ਸਤਰ ਤੇ ਜਾ ਕੇ ਬਲਾਕ ਸਤਰ ਦੇ ਲੋਕਾਂ ਨਾਲ, ਮੰਡਲ ਦੇ ਲੋਕਾਂ ਨਾਲ, ਬਲਾਕ ਕਮੇਟੀਆਂ ਦੇ ਨਾਲ ਤੁਸੀਂ ਦੇਖਿਆ ਹੋਣਾ ਇੰਟਰੈਕਸ਼ਨ ਕਰਕੇ ਕਿਸ ਤਰ੍ਹਾਂ ਉਹਨਾਂ ਤੋਂ ਵਿਚਾਰ ਲਏ ਔਰ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਉਹਨਾਂ ਤੋਂ ਸਿੱਖਣ ਨੂੰ ਮਿਲਦੀਆਂ ਕਿ ਕਿੱਦਾਂ ਅਸੀਂ ਕਾਂਗਰਸ ਪਾਰਟੀ ਨੂੰ ਹੋਰ ਮਜ਼ਬੂਤ ਕਰ ਸਕਦੇ ਹਾਂ। ਸੋ ਅੱਜ ਉਹ ਇੱਥੇ ਆ ਕੇ ਸਾਨੂੰ ਅੱਜ ਦੋ ਹਜ਼ਾਰ ਜਿਹੜਾ ਐਕਟਿਵ ਵਰਕਰ ਹੈ ਪਾਰਟੀ ਦਾ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਔਰ ਆਪਣੀਆਂ ਗੱਲਾਂ ਜੋ ਅਸੀਂ ਜਿਹੜੀਆਂ ਉਹਨਾਂ ਨੂੰ ਆਪਣੀਆਂ ਗੱਲਾਂ ਦੱਸੀਆਂ ਕਿ ਜਿਸ ਤਰ੍ਹਾਂ ਦੂਸਰੇ ਸੂਬਿਆਂ ਦੇ ਵਿੱਚ ਬੀਜੇਪੀ ਤੇ ਅਦਰ ਪਾਰਟੀਆਂ ਨੇ ਕਿਸ ਤਰ੍ਹਾਂ ਇਹ ਚੁਣਾਵ ਪ੍ਰਣਾਲੀ ਨੂੰ ਸਿੱਕੇ ਟੰਗਿਆ, ਲੋਕਤੰਤਰ ਨੂੰ ਟੰਗਿਆ, ਤਾਂ ਜੋ ਇਹ ਗੱਲਾਂ ਸਾਡੇ ਸੂਬੇ ਸੂਬੇ 'ਚ ਨਾ ਵਾਪਰਨ, ਕਿਉਂਕਿ ਰੋਜ਼ਾਨਾ ਜਿਹੜਾ ਦੁਸ਼ਮਣ ਹੈ ਇਹੋ ਜਿਹੀਆਂ ਚਾਲਾਂ ਚੱਲਦਾ ਹੈ, ਉਹਨਾਂ ਬਾਰੇ ਸਾਰਿਆਂ ਨੂੰ ਜਾਣੂ ਕਰਾਇਆ। ਔਰ ਤਿੰਨ ਮਹੀਨਿਆਂ ਬਾਅਦ ਇਸੇ ਤਰ੍ਹਾਂ ਹੀ ਅਸੀਂ ਇੱਕ ਰਿਵਿਊ ਮੀਟਿੰਗ ਦੇ ਨਾਲ ਤਾਂ ਜੋ ਸਾਡੇ ਬਲਾਕ, ਕਿਉਂਕਿ ਬਹੁਤ ਸਾਰੀਆਂ ਕਮੀਆਂ ਵੀ ਨਜ਼ਰ ਆਉਂਦੀਆਂ ਸੰਗਠਨ ਦੇ ਵਿੱਚ, ਮੰਡਲ ਦੇ ਵਿੱਚ ਕਿੱਥੇ ਬੰਦਾ ਕੰਮ ਨਹੀਂ ਕਰ ਰਿਹਾ, ਤੇ ਰਿਵਿਊ ਕਰਕੇ ਫਿਰ ਇਹਦੇ ਵਿੱਚ ਹੋਰ ਅਗਰ ਤਬਦੀਲੀ ਲੈ ਕੇ ਆਉਣ ਦੀ ਲੋੜ ਪਈ ਤਾਂ ਉਹ ਲਿਆਵਾਂਗੇ। ਅੱਜ ਇੱਥੇ ਡੇਰਾਬੱਸੀ ਤੋਂ ਅੱਜ ਇੱਥੇ ਆਏ ਹੈ, ਕੱਲ ਨੂੰ ਸਾਡਾ ਇਸੇ ਤਰ੍ਹਾਂ ਦੇ ਪ੍ਰੋਗਰਾਮ ਸਮਰਾਲਾ ਵਿਖੇ ਹੈ ਔਰ ਉਸ ਤੋਂ ਬਾਅਦ ਸਾਹਨੇਵਾਲ ਵਿਖੇ ਹੈ। ਸੋ ਮੈਨੂੰ ਪੂਰਨ ਉਮੀਦ ਹੈ ਕਿ ਦੋ ਸਾਲ ਪਹਿਲਾਂ ਜਦੋਂ ਅਸੀਂ ਇਸ ਤਰ੍ਹਾਂ ਦੀ ਐਕਸਰਸਾਈਜ਼ ਕਰਾਂਗੇ ਤਾਂ ਅਸੀਂ ਜਿਹੜੀਆਂ ਇਹ ਵਿਰੋਧੀ ਧਿਰ ਪਾਰਟੀਆਂ ਨੇ ਉਹਨਾਂ ਦਾ ਡਟ ਕੇ ਅਸੀਂ ਮੁਕਾਬਲਾ ਕਰਾਂਗੇ।
ਕਾਫੀ ਕਾਫੀ ਕਮੀਆਂ ਦੀ ਗੱਲ ਕੀਤੀ ਗਈ ਹੈ ਵੜਿੰਗ ਸਾਹਿਬ, ਕਾਫੀ ਕਮੀਆਂ ਦੀ ਗੱਲ ਕੀਤੀ ਗਈ ਹੈ।
ਵੜਿੰਗ ਸਾਹਿਬ, ਵੜਿੰਗ ਸਾਹਿਬ, ਪੰਜ ਛੇ ਕੰਪਲੇਂਟਾਂ ਜਾ ਰਹੀ ਹੈ ਉੱਪਰ, ਕਹਿੰਦੇ ਵੱਡੇ ਜਿਹੜੇ ਕਾਂਗਰਸੀ ਹੈ, ਤੁਹਾਡੇ ਖਿਲਾਫ ਕੰਪਲੇਂਟ ਦਿੱਤੀ ਜਾ ਰਹੀ ਹੈ ਕਿ
ਕਿਹਾ ਜੀ ਵੀ ਜਿਸ ਪ੍ਰਕਾਰ ਕਿਸਾਨਾਂ ਦੇ ਨਾਲ ਜੋ ਬਾਜਵਾ ਸਾਹਿਬ ਨੇ ਅੱਜ ਕਿਹਾ ਮੰਚ ਤੋਂ ਕਿ ਕਿਸਾਨਾਂ ਦੇ ਨਾਲ ਦੁਰਵਿਹਾਰ ਹੋਇਆ, ਇਹ ਉਹੀ ਕਿਸਾਨ ਨੇ ਜਿਹਨੂੰ ਕਹਿੰਦੇ ਸੀ ਆਪਾਂ ਅਲਾਈਅੰਸ ਤੇ ਰਲ ਕੇ ਆਪਾਂ ਸਰਕਾਰ ਬਣਾਵਾਂਗੇ। ਕੋਈ ਵੇਲਾ ਸੀਗਾ ਕਿ ਮੈਨੂੰ ਲੱਗਦਾ ਕਿ ਰਾਜੋਵਾਲ ਸਾਹਿਬ ਨੂੰ ਵੀ ਮੁੱਖ ਮੰਤਰੀ ਦੇ ਕੈਂਡੀਡੇਟ ਵਾਸਤੇ ਆਫਰਾਂ ਕੀਤੀਆਂ ਜਾਂਦੀਆਂ ਸਨ। ਇਹ ਉਹੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹੀ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਅੱਜ ਉਹਨਾਂ ਨਾਲ ਗੱਲ ਕਰਨੀ ਪਸੰਦ ਨਹੀਂ ਕਰਦੇ। ਤੁਸੀਂ ਸ਼ਰਤਾਂ ਮੰਨੋ ਨਾ ਮੰਨੋ, ਬਹੁਤ ਸਾਰੀਆਂ ਸ਼ਰਤਾਂ ਮੰਨੀਆਂ ਜਾਂਦੀਆਂ, ਬਹੁਤ ਸਾਰੀਆਂ ਸ਼ਰਤਾਂ ਨਹੀਂ ਮੰਨੀਆਂ ਜਾਂਦੀਆਂ, ਕਿਉਂਕਿ ਸਰਕਾਰ ਹਾਲਾਤ ਵੇਖ ਕੇ ਸ਼ਰਤਾਂ ਮੰਨਦੀ ਹੈ। ਲੇਕਿਨ ਮੁੱਖ ਮੰਤਰੀ ਅਗਰ ਵਿੱਚੋਂ ਮੀਟਿੰਗ ਤੋਂ ਉੱਠ ਕੇ ਚਲਾ ਜਾਏਗਾ ਔਰ ਗੱਲ ਨਹੀਂ ਕਰੇਗਾ, ਮੁੱਖ ਮੰਤਰੀ ਦਾ ਇੱਕ ਆਮ ਅਗਰ ਕੋਈ ਜੁੱਤੇ ਬਣਾਉਣ ਵਾਲਾ ਸਾਡਾ ਭਰਾ ਹੈ, ਅਗਰ ਉਹਨਾਂ ਦੀ ਵੀ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਤਾਂ ਉਹ ਗੱਲ ਨਹੀਂ ਸੁਣਨੀ ਪਏਗੀ। ਇਹ ਤਾਂ ਮੈਂ ਟਵੀਟ ਕੀਤਾ ਹੈ ਕਿ ਆਦਰਨੀਆ ਇੱਕ ਪਰਿਵਾਰ ਦਾ ਤੁਹਾਨੂੰ ਪਤਾ ਹੈ ਕਿ ਸਮੂਹ ਕਬਜ਼ਾ ਹੈਗਾ, ਜਿਹੜੇ ਉਹ ਸਮਝਦੇ ਕਿ ਸਾਡਾ ਜਨਮ ਜਮਾਂਦਰੂ ਜੰਮਦਿਆਂ ਦਾ ਹੱਕ ਸੀਗਾ। ਅਸੀਂ ਤਾਂ ਅਕਾਲ ਤਖਤ ਸਾਹਿਬ ਨੂੰ ਬਹੁਤ ਸਨਮਾਨ ਦਿੰਦੇ ਹਾਂ ਔਰ ਸਨਮਾਨ ਕਰਦੇ, ਲੇਕਿਨ ਇਸ ਤਰ੍ਹਾਂ ਦੇ ਨਾਲ ਹੀ ਆ ਜਿਹੜੀ ਲੋਕਾਂ ਦੇ ਮਨ ਦੇ ਵਿੱਚ ਦੁਬਿਧਾ ਪੈਦਾ ਹੁੰਦੀ ਹੈ ਔਰ ਲੋਕ ਆਸੇ-ਪਾਸੇ ਫਿਰ ਦੂਰ ਹੁੰਦੇ ਹੈ, ਸਾਡਾ ਇਸ ਚੀਜ਼ਾਂ ਤੋਂ, ਉਹਦਾ ਕਾਰਨ ਹੀ ਇਹ ਹੈ ਕਿ ਜਦੋਂ ਪੋਲੀਟੀਕਲ ਸਿਸਟਮ ਦਾ ਪੂਰੀ ਦਖਲਅੰਦਾਜ਼ੀ ਹੋਵੇ, ਸੋ ਇਸ ਕਰਕੇ ਫਿਰ ਜਨਤਾ ਉਰੇ ਤੋਂ ਕਿਨਾਰਾ ਕਰ ਲੈਂਦੀ ਹੈ। ਬਾਕੀ ਜੀ ਤੇ ਜਿਹੜੇ ਸੈਣੀ ਸਾਹਿਬ ਹੈ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਬਾਰਡਰ ਖੋਲ ਦਿਓ, ਸਾਡੇ ਵਪਾਰੀ ਵੀ ਬੜੇ ਪਰੇਸ਼ਾਨ ਨੇ, ਹਰ ਵਿਅਕਤੀ ਨੇ ਉਸ ਸ਼ੰਭੂ ਬਾਰਡਰ ਤੋਂ ਗੁਜ਼ਰਨਾ ਹੈ। ਕਿਸਾਨ ਨੂੰ ਤੁਸੀਂ ਦਿੱਲੀ ਨਹੀਂ ਜਾਣ ਦਿੰਦੇ। ਕਿਹਨੇ ਕਿਹਾ ਸੀ, ਕਿਉਂ ਰੋਕਿਆ ਹੋਇਆ ਬਾਰਡਰ? ਨਾਇਬ ਸੈਣੀ ਸਾਹਿਬ, ਤੁਸੀਂ ਸਲਾਹ ਤਾਂ ਬੜੀ ਦਿੱਤੀ ਹੈ, ਚੰਗੀ ਗੱਲ ਹੈ, ਦੇਣੀ ਚਾਹੀਦੀ ਹੈ। ਤਾਂ ਮੇਰੀ ਬੇਨਤੀ ਹੈ ਸੈਣੀ ਸਾਹਿਬ ਨੂੰ, ਬਾਰਡਰ ਖੋਲੋ, ਕਿਸਾਨ ਨੂੰ ਜਾਣ ਦਿਓ ਜੰਤਰ ਮੰਤਰ ਤੇ ਬੈਠੇ, ਤਾਂ ਜੋ ਕਿਸੇ ਪ੍ਰਕਾਰ ਦੇ ਸਾਡਾ ਜਿਹੜਾ ਇਕਨੋਮੀ ਦਾ ਨੁਕਸਾਨ ਹੋ ਰਿਹਾ ਪੰਜਾਬ ਦਾ, ਉਹ ਵੀ ਨਾ ਹੋਵੇ। ਗੱਲਾਂ ਕਰਨੀਆਂ ਸੌਖੀਆਂ।